ਸੋ ਨਿਰਭੈ Bhagwan Valmiki ਮਹਾਰਾਜ ਕੀ ਜੈ। ਸ੍ਰੀ ਸ੍ਰੀ 8 ਸਤਿਗੁਰੂ ਗਿਆਨ ਨਾਥ ਮਹਾਰਾਜ ਕੀ ਜੈ। ਸੋ ਅੱਜ ਅਸੀਂ ਜਿੱਥੇ ਸਾਡੇ ਮਹਾਰਾਜ ਜੀ ਦਾ ਪਾਵਨ ਸਰੂਪ ਲੱਗਾ ਹੋਇਆ ਵਾ, ਇੱਥੇ ਸਾਰੇ ਹੀ ਅਸੀਂ ਵਾਲਮੀਕ ਸਮਾਜ ਸਾਰਾ ਹੀ, ਹੋਰ ਵੀ ਸਾਡੇ ਮੇਰੇ ਵੀਰ ਸਾਰੇ ਇਕੱਠੇ ਇੱਥੇ ਹੋਏ ਆ। ਅੱਜ ਸਾਡੇ ਵਿੱਚ ਬਹੁਤ ਫਖਰ ਵਾਲੀ ਗੱਲ ਆ ਕਿ ਜੋ ਭਾਰਤ ਸਰਕਾਰ ਨੇ ਮਨ ਕੀ ਬਾਤ ਵਿੱਚ ਸਾਡੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਜ਼ਿਕਰ ਕੀਤਾ ਵਾ, ਸੋ ਇੱਥੇ ਸਟੈਚੂ ਮਹਾਰਾਜ ਦਾ ਪ੍ਰਕਾਸ਼ ਲੱਗਾ ਵਾ। ਸੋ ਭਾਰਤ ਸਰਕਾਰ ਨੇ ਸਾਡੇ ਭਗਵਾਨ ਵਾਲਮੀਕ ਨੂੰ ਕੌਮ ਨੂੰ ਦੇਣ ਦਾ ਬਹੁਤ ਵੱਡਾ ਇਹ ਉਪਰਾਲਾ ਕੀਤਾ ਵਾ। ਅਸੀਂ ਮੋਦੀ ਸਾਹਿਬ ਦਾ ਔਰ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਬਹੁਤ ਫਖਰ ਵਾਲੀ ਗੱਲ ਸਾਡੇ ਵਾਸਤੇ ਜੋ ਸਾਡਾ ਭਗਵਾਨ ਮਹਾਰਾਜ ਜੀ ਦਾ ਪ੍ਰਕਾਸ਼ ਲੱਗਾ ਇੱਥੇ ਮਾਰਕੇ। ਤੇ ਧੰਨਵਾਦ ਕਰਦੇ ਹਾਂ ਅਸੀਂ ਸਾਡੀ ਭਾਰਤ ਸਰਕਾਰ ਐਮਬੈਸੀ ਦਾ ਵੀ, ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਇਸ ਪ੍ਰਕਾਸ਼ ਮੂਰਤੀ ਸਥਾਪਨਾ ਵਿੱਚ। ਅਸੀਂ ਉਸ ਐਮਬੈਸੀ ਦਾ ਵੀ, ਸਾਡੇ ਗੁੱਜਰ ਸਾਹਿਬ, DCM Gujjar ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੀ ਤਨੋਂ ਮਨੋਂ ਜੋ ਇਹ ਸੇਵਾ ਨਿਭਾਈ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਮੈਡਮ ਜੀ ਦਾ, ਤੇ ਉਹ ਵੀ ਇੱਥੇ ਪਹੁੰਚੇ ਸੀਗੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਰੇ ਜਿੰਨੇ ਸਾਡੇ ਰੋਮ ਤੋਂ ਮੇਰੇ ਨਾਲ ਸੱਜਣ ਆਏ ਆ ਤੇ ਇੱਥੇ ਦੇ ਜਿਹੜੇ ਸਾਰੇ ਮੇਰੇ ਵੀਰ ਛੋਟੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਪਹੁੰਚੇ ਆਪਦਾ ਕੀਮਤੀ ਟਾਈਮ ਕੱਢ ਕੇ। ਅਸੀਂ ਸਾਰਿਆਂ ਦਾ thank you ਕਰਦੇ ਹਾਂ। ਤੇ ਇੰਨੀਆਂ ਕੁ ਗੱਲਾਂ ਕਹਿੰਦੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ।
ਹਰ ਹਰ ਵਾਲਮੀਕੀ।
ਆ ਜਾਓ ਸਰ।
ਜੋ ਬੋਲੇ ਸੋ ਨਿਰਭੈ। ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਦਇਆਵਾਨ ਕੀ ਜੈ। ਸਾਹਿਬੇ ਕਮਾਲ ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਜੈ ਵਾਲਮੀਕੀ ਜੀ, ਜੈ ਗੁਰਦੇਵ ਜੀ। ਸੋ ਅੱਜ ਸਾਡੇ ਵਾਸਤੇ ਬਹੁਤ ਹੀ ਦਿਨ ਵਡਭਾਗਾ ਹੈ ਜੋ ਮੋਦੀ ਸਰਕਾਰ ਦੇ ਵੱਲੋਂ ਮਨ ਕੀ ਬਾਤ ਦੇ ਵਿੱਚ ਅੱਜ ਸਾਡੇ ਭਗਵਾਨ ਵਾਲਮੀਕ ਮਹਾਰਾਜ ਦਾ ਜੋ ਸਰੂਪ ਲੱਗਾ ਹੋਇਆ ਆਪਣੇ ਮਾਰਕੇ ਦੇ ਵਿੱਚ, ਉਹਨਾਂ ਦੀ ਬਹੁਤ ਉਪਮਾ ਕੀਤੀ ਹੈ। ਸੋ ਅਸੀਂ ਭਾਰਤ ਸਰਕਾਰ ਦਾ, Bhagwan Valmiki Sabha Marche Italy ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਡਾ ਜਿਹੜਾ ਸਰੂਪ ਲੱਗਾ ਹੋਇਆ ਮਹਾਰਾਜ ਜੀ ਦਾ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜੋ ਅੱਜ ਜਾਗਰਤ ਹੋਇਆ ਹੈ ਤੇ ਸਾਡੇ ਸਮਾਜ ਨੂੰ ਇਹ ਬਹੁਤ ਹੀ ਇੱਕ ਮਾਣ ਵਾਲੀ ਗੱਲ ਹੋਈ ਆ। ਤੇ ਰੋਮ ਤੋਂ ਜਿੰਨੇ ਵੀ ਸਤਿਕਾਰਯੋਗ ਮੇਰੇ ਵੀਰ ਪਹੁੰਚੇ ਆ, ਸਾਡੇ ਮਾਰਕੇ ਦੇ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਆ, ਸਾਰਿਆਂ ਦਾ ਕੋਟਨ ਕੋਟ ਧੰਨਵਾਦ ਆ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
Buongiorno, un saluto a tutta la comunità indiana che ci sta seguendo. Porto i saluti della comunità di Camporotondo. Per chi non conoscesse il paese di Camporotondo, è un piccolo borgo che è situato al centro Italia e precisamente al centro della regione Marche, circa un borgo composto da 500 anime, di cui un 40, diciamo, cittadini sono della comunità indiana. E oramai da 30 anni la comunità indiana fa parte della nostra comunità, è perfettamente integrata e quindi fa parte oramai di noi. Con l'ambasciatore, l'ex vice ambasciatore abbiamo installato questa statua con l'intento di in qualche modo onorare da un lato, no, una letteratura universale e spirituale rappresentata dal poeta Valmiki, e nello stesso tempo vogliamo onorare appunto quella presenza della comunità indiana qui a Camporotondo, attiva e viva, quindi una presenza fatta di lavoro, di spirito di sacrificio, di sani valori e di completa integrazione. Quindi non potevamo non accettare, diciamo, la proposta che ci ha fatto l'ambasciata di installare questa, diciamo, questa statua, perché vuole essere un ponte tra culture e un simbolo di aggregazione per ciò che ci unisce a livello, diciamo, universale, che è rappresentato dalla bellezza, dalla cultura, dalla letteratura. Quindi un saluto di nuovo a tutta la comunità indiana che ci sta seguendo e un caro saluto al vice ambasciatore Amraram, con cui abbiamo collaborato per la realizzazione, diciamo, di questa statua, all'ambasciatore Vicky Rao, che in qualche modo, no, siamo venuti a conoscenza e quindi che mi ha invitato stamattina a questo evento, a tutta la comunità indiana qui presente, e porto ovviamente i saluti anche della comunità di Camporotondo che comunque sia, no, ha Ben visto l'installazione di questa, diciamo, di questa statua.
Grazie.
Grazie.
ਨਮਸਕਾਰ ਸਾਰਿਆਂ ਨੂੰ ਔਰ ਜੈ ਵਾਲਮੀਕੀ। ਅੱਜ ਆਪਾਂ ਜਿਹੜਾ ਇੱਥੇ ਇਕੱਠੇ ਹੋਏ ਆ ਸਾਰੇ, ਇਹ 28 ਜੁਲਾਈ ਨੂੰ ਆਪਣੇ ਇੱਥੇ ਮਹਰਸ਼ੀ ਵਾਲਮੀਕੀ ਦੀ ਮੂਰਤੀ ਸਥਾਪਨਾ ਹੋਈ ਸੀ, ਜਿਹਦੇ ਉਪਲਕਸ਼ ਦੇ ਵਿੱਚ ਅੱਜ ਆਪਾਂ ਫਿਰ ਇੱਕ ਵਾਰੀ ਇਕੱਠੇ ਹੋਏ ਆ। ਔਰ ਇਹ ਜਿਹੜਾ ਕੰਮ ਹੋਇਆ, ਇਹਦੇ ਵਿੱਚ ਮੇਨ ਸਾਡੇ ਜਿਹੜੇ ਸਿੰਧਕੋ ਇੱਥੋਂ ਦੇ ਮਾਸੀਮਿਲਿਆਨੋ ਮਿਕੂਚੀ, ਪਲੱਸ ਸਾਡੇ ਭਾਰਤ ਸਰਕਾਰ ਐਮਬੈਸਡਰ ਸਾਡੇ ਆਪਣੇ ਬਾਨੀ ਰਾਓ ਔਰ ਅਮਰਾ ਰਾਮ ਗੁੱਜਰ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇੱਥੇ ਮੂਰਤੀ ਸਥਾਪਨਾ ਹੋਈ ਹੈ। ਔਰ ਇਹ ਜਿਹੜੀ ਮੂਰਤੀ ਸਥਾਪਨਾ ਹੋਈ ਹੈ, ਇਹਦੇ ਨਾਲ ਸਾਡੇ ਜਿਹੜੇ ਆਪਸ ਦੇ ਵਿੱਚ ਕਲਚਰ ਜਿਹੜੇ ਪ੍ਰੋਗਰਾਮ ਸਾਡੇ ਹੈਗੇ ਆ, ਸਾਡੇ ਹਿੰਦੁਸਤਾਨ ਔਰ ਇਟਾਲੀਅਨ ਜਿਹੜੀ ਕਮਿਊਨਿਟੀ ਦੀ ਆਪਸ 'ਚ ਭਾਈਚਾਰੇ ਨੂੰ ਇੱਕ ਨਵਾਂ ਰੂਪ ਮਿਲਦਾ ਹੈ। ਤੇ ਅੱਜ ਇਕੱਠੇ ਹੋਣ ਦਾ ਮੇਨ ਜਿਹੜਾ ਮਕਸਦ ਇੱਕ ਇਹ ਵੀ ਹੈ ਵੀ ਅੱਜ ਇਸ ਮੂਰਤੀ ਦੀ ਸਥਾਪਨਾ, ਜਿਹੜੀ ਕਿ ਆਪਣੇ ਸਾਡੇ ਸਿੰਧਕੋ ਸਾਹਿਬ ਨੇ ਦੱਸਿਆ ਵੀ ਇਹ 500 ਸਾਲ ਪੁਰਾਣਾ ਇਹ ਸ਼ਹਿਰ ਹੈ, ਤਾਂ ਇਸ ਸ਼ਹਿਰ ਦੇ ਵਿੱਚ ਜਿਹੜੀ ਮਹਰਸ਼ੀ ਵਾਲਮੀਕੀ ਦੀ ਮੂਰਤੀ ਲੱਗੀ ਹੈ, ਤਾਂ ਉਹ ਅੱਜ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਮਨ ਕੀ ਬਾਤ ਦੇ ਵਿੱਚ ਇਸ ਜਗ੍ਹਾ ਦਾ ਜ਼ਿਕਰ ਕੀਤਾ ਹੈ, ਜਿਸ 'ਚ ਸਾਨੂੰ ਬੜੀ ਖੁਸ਼ੀ ਔਰ ਫਖਰ ਮਹਿਸੂਸ ਹੋ ਰਿਹਾ ਹੈ ਵੀ ਜਿਹੜਾ ਇੱਕ ਛੋਟਾ ਜਿਹਾ ਕਸਬਾ, ਜਿਹਨੇ ਇਸ ਚੀਜ਼ ਨੂੰ, ਮਹਰਸ਼ੀ ਦੀ ਮੂਰਤੀ ਜੀ ਨੂੰ ਲੈ ਕੇ ਇੱਕ ਇੰਨਾ ਆਪਣੇ ਭਾਈਚਾਰੇ ਨੂੰ ਉਚਾਈਆਂ ਤੇ ਲੈ ਕੇ ਜਾਏਗਾ ਵੀ ਪੂਰੇ ਵਰਲਡ ਦੇ ਵਿੱਚ ਅੱਜ ਇਸ ਕਸਬੇ ਦਾ ਨਾਮ ਔਰ ਸਾਡੇ ਮਹਰਸ਼ੀ ਵਾਲਮੀਕੀ ਜੀ ਦਾ ਨਾਮ ਪੂਰਾ, ਜਿਨ੍ਹਾਂ ਨੇ ਰਾਮਾਇਣ ਲਿਖੀ, ਤਾਂ ਅੱਜ ਅਸੀਂ ਉਸ ਉਪਲਕਸ਼ 'ਚ ਇੱਥੇ ਇਕੱਠੇ ਹੋਏ ਹਾਂ। ਔਰ ਅਸੀਂ ਮਾਨਨੀਯ ਨਰਿੰਦਰ ਮੋਦੀ ਜੀ ਔਰ ਭਾਰਤ ਸਰਕਾਰ, ਇਟਲੀ ਗੌਰਮੈਂਟ ਤੇ ਆਪਣੇ ਐਮਬੈਸਡਰ ਬਾਨੀ ਰਾਓ ਔਰ ਅਮਰਾ ਰਾਮ ਗੁੱਜਰ ਜੀ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਇੱਥੋਂ ਦੀ ਕਮਿਊਨਿਟੀ ਦਾ ਖਾਸ ਤੌਰ ਤੇ ਧੰਨਵਾਦ ਹੈ ਵੀ ਜਿਨ੍ਹਾਂ ਨੇ ਇਸ ਚੀਜ਼ ਨੂੰ ਸਾਡਾ ਸਹਿਯੋਗ ਦਿੱਤਾ। ਔਰ ਅਸੀਂ ਇੱਕ ਵਾਰੀ ਫੇਰ ਆਪਣੇ ਸਿੰਧਕੋ ਮਾਸੀਮਿਲਿਆਨੋ ਮਿਕੂਚੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਇੱਕ ਛੋਟੇ ਜਿਹੇ ਇਸ ਕਸਬੇ 'ਚ ਸਾਨੂੰ ਇਸ ਚੀਜ਼ ਦਾ, ਮਤਲਬ ਮੂਰਤੀ ਸਥਾਪਨਾ ਦੀ ਪਰਮਿਸ਼ਨ ਦਿੱਤੀ। ਤੇ ਇਹ ਸਾਰੀਆਂ ਗੱਲਾਂ ਕਰਦੇ ਹੋਏ ਮੈਂ ਸਾਰਿਆਂ ਦਾ ਬਹੁਤ ਬਹੁਤ ਫੇਰ ਕੋਈ ਧੰਨਵਾਦ ਕਰਦਾ ਔਰ ਭਾਰਤ ਸਰਕਾਰ ਔਰ ਮਾਨਨੀਯ ਪ੍ਰਾਈਮ ਮਿਨਿਸਟਰ ਜੀ ਦਾ ਦਿਲੋਂ ਧੰਨਵਾਦ।
ਜੋ ਬੋਲੇ ਸੋ ਨਿਰਭੈ। Bhagwan Valmiki ਮਹਾਰਾਜ ਕੀ ਜੈ।
ਵਾਰਾਂ ਤੇਰਾ ਦਰਸ਼ਨ ਪਾਵਾਂ।
ਜੀ ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ
ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ
ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਜੀ ਰੱਬ ਤੇਰੇ ਅੰਦਰ ਵਸੇ, ਜੀ ਰੱਬ ਤੇਰੇ ਅੰਦਰ ਵਸੇ।
ਤੇਰੇ ਅੰਦਰ ਵਸੇ ਜੀ, ਰੱਬ ਤੇਰੇ ਅੰਦਰ ਵਸੇ।
ਜੀ ਰੱਬ ਤੇਰੇ ਅੰਦਰ ਵਸੇ, ਜੀ ਰੱਬ ਤੇਰੇ ਅੰਦਰ ਵਸੇ।
ਰੱਬ ਤੇਰੇ ਅੰਦਰ ਵਸੇ, ਜੀ ਰੱਬ ਤੇਰੇ ਅੰਦਰ ਵਸੇ।
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ,
ਰੱਬ ਤੇਰੇ ਅੰਦਰ ਵਸੇ।
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ,
ਰੱਬ ਤੇਰੇ ਅੰਦਰ ਵਸੇ।
ਬਾਬਾ ਬਾਬਾ ਜੀ,
ਰੱਬ ਤੇਰੇ ਅੰਦਰ ਵਸੇ।
ਬਾਬਾ ਬਾਬਾ ਜੀ,
ਰੱਬ ਤੇਰੇ ਅੰਦਰ ਵਸੇ।
ਮੇਰੇ ਪਿਆਰੇ ਜੀ,
ਰੱਬ ਤੇਰੇ ਅੰਦਰ ਵਸੇ।
ਮੇਰੇ ਪਿਆਰੇ ਜੀ,
ਰੱਬ ਤੇਰੇ ਅੰਦਰ ਵਸੇ।
ਸੋਹਣੇ ਫੁੱਲਾਂ ਚੋਂ ਆਉਣ ਖੁਸ਼ਬੋਈਆਂ, ਸੋਹਣੇ ਫੁੱਲਾਂ ਚੋਂ ਆਉਣ ਖੁਸ਼ਬੋਈਆਂ, ਕੋਈ ਵੀ ਨਾ ਦੇਖ ਸਕੇ। ਸੋਹਣੇ ਫੁੱਲਾਂ ਚੋਂ ਆਉਣ ਖੁਸ਼ਬੋਈਆਂ,
ਕੋਈ ਵੀ ਨਾ ਦੇਖ ਸਕੇ।
ਸੋਹਣੇ ਫੁੱਲਾਂ ਚੋਂ ਆਉਣ ਖੁਸ਼ਬੋਈਆਂ,
ਜੀ ਕੋਈ ਵੀ ਨਾ ਵੇਖ ਸਕੇ।
ਮੇਰੇ ਪਿਆਰੇ ਜੀ,
ਕੋਈ ਵੀ ਨਾ ਵੇਖ ਸਕੇ।
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ,
ਜੀ ਰੱਬ ਤੇਰੇ ਅੰਦਰ ਵਸੇ।
ਤੇਰੀ ਆਤਮਾ ਚ ਵਸੇ ਪਰਮਾਤਮਾ ਜੀ, ਤੇਰੀ ਆਤਮਾ ਚ ਵਸੇ ਪਰਮਾਤਮਾ ਜੀ।
ਤੇਰੀ ਆਤਮਾ ਚ ਵਸੇ ਪਰਮਾਤਮਾ ਜੀ, ਤੇਰੀ ਆਤਮਾ ਚ ਵਸੇ ਪਰਮਾਤਮਾ ਜੀ।
ਤੇਰੀ ਆਤਮਾ ਚ ਵਸੇ ਪਰਮਾਤਮਾ ਜੀ, ਤੇਰੀ ਆਤਮਾ ਚ ਵਸੇ ਪਰਮਾਤਮਾ ਜੀ।
ਤੇਰੀ ਆਤਮਾ ਚ ਵਸੇ ਪਰਮਾਤਮਾ ਜੀ, ਤੇਰੀ ਆਤਮਾ ਚ ਵਸੇ ਪਰਮਾਤਮਾ ਜੀ।
ਤੇਰੀ ਆਤਮਾ ਚ ਵਸੇ ਪਰਮਾਤਮਾ, ਅੰਦਰੋਂ ਵੀ ਖੋਜ ਬੰਦਿਆ। ਤੇਰੀ ਆਤਮਾ ਚ ਵਸੇ ਪਰਮਾਤਮਾ, ਅੰਦਰੋਂ ਵੀ ਖੋਜ ਬੰਦਿਆ। ਤੇਰੀ
ਆਤਮਾ ਚ ਵਸੇ ਪਰਮਾਤਮਾ, ਅੰਦਰੋਂ ਹੀ ਖੋਜ ਬੰਦਿਆ। ਤੇਰੀ
वही एक ब्रह्म, वही एक ब्रह्म, वही एक ब्रह्म। ਅਜਰ ਅਮਰ ਅਡੋਲ ਨਿਸ਼ਚਲ ਪੁਰਸ਼ੋਤਮ ਸਰਬ ਪੂਰਨਮ ਸ੍ਰੀ ਗੁਰੂ ਵਾਲਮੀਕ ਭਗਵਾਨ ਜੀ। ਸਿਆ ਸਚਰਾਚਰਮ। ਅਰਦਾਸ ਸਮੇਂ
ਭਗਵਾਨ ਜੀ, ਹਮ ਹੈ
ਖੜੇ ਦੁਆਰ।
ਹਾਥ ਦੇ ਕਰ ਰਾਖਨਾ, ਬੇਨਤੀ ਬਾਰੰਬਾਰ। ਮਨ ਕੀ ਮਾਲਾ ਚਲਤੀ ਜਾਏ,
ਸਵਾਸ ਸਵਾਸ ਪਰ ਨਾਥ। ਵਿਸ਼ੇ ਵਿਕਾਰੋਂ ਸੇ ਪ੍ਰਭੂ ਜੀ ਰਖਣਾ ਦੇ ਕਰ ਹਾਥ। ਐਸੇ ਪੁਰਸ਼ ਮਿਲਤੇ ਰਹੇ। ਭਾਵਨਾਵਾਂ ਪੂਰਨ ਕਰਨੀਆਂ, ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਹੇ ਦੀਨ ਦਿਆਲ ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਜੀ, ਆਈ ਹੋਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ। ਜੋ ਵੀ ਸੰਗਤਾਂ ਆਪ ਜੀ ਦੇ ਦਰਬਾਰ ਉੱਤੇ ਤਿਲ ਫੁੱਲ ਭੇਟਾ ਲੈ ਕੇ ਹਾਜ਼ਰ ਹੋਈਆਂ ਨੇ, ਸਭ ਦੀਆਂ ਭੇਟਾਂ ਦਰ ਪ੍ਰਵਾਨ ਕਰਨੀਆਂ। ਕਦਮ ਕਦਮ ਸਵਾਸ ਸਵਾਸ ਲੇਖੇ ਵਿੱਚ ਲਾਉਣਾ, ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਦੀਨ ਦਿਆਲ ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਜੀ, ਸਮੂਹ ਸਾਧ ਸੰਗਤ ਵੱਲੋਂ ਰਲ ਮਿਲ ਕੇ ਆਪ ਜੀ ਦੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀ, ਸਭ ਦੀ ਸੇਵਾ ਦਰ ਪ੍ਰਵਾਨ ਕਰਨੀ, ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਹੇ ਦੀਨ ਦਿਆਲ ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਜੀ, ਆਪ ਜੀ ਦੇ ਦਰ ਤੇ ਜੋ ਜੀ ਆਏ ਸੋ ਰਾਜੀ ਜਾਏ, ਮੂੰਹੋਂ ਮੰਗੀਆਂ ਮੁਰਾਦਾਂ ਪਾਏ। ਗੁਰੂ ਵਾਲਮੀਕੀ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਕੀ, ਸਰਬੱਤ ਸਾਧ ਸੰਗਤ ਕੀ ਜੈ।
ਰੱਬ ਤੇਰੇ ਅੰਦਰ ਵਸੇ, ਜਿਵੇਂ
ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ, ਜਿਵੇਂ ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ, ਜਿਵੇਂ।